ਧੰਨ ਵਾਹਿਗੁਰੂ ਜੀਓ। ਕਬੀਰਾ ਜਹਾਂ ਗਿਆਨ ਤਹ ਧਰਮ ਹੈ, ਜਹਾਂ ਝੂਠ ਤਹ ਪਾਪ। ਜਹਾਂ ਲੋਭ ਤਹ ਕਾਲ ਹੈ, ਜਹਾਂ ਖਿਮਾ ਤਹ ਆਪ। ਕਬੀਰ ਮਾਇਆ ਤਜੀ ਤਾਂ ਕਿਆ ਭਇਆ, ਜੋ ਮਾਨ ਤਜਿਆ ਨਹੀਂ ਜਾਏ। ਮਾਨ ਮੁਨੀ ਮੁਨਿਵਰ ਗਲੇ, ਮਾਨ ਸਭੈ ਕੋ ਖਾਏ। ਮਾਨ ਮੁਨੀ ਮੁਨਿਵਰ ਗਲੇ, ਮਾਨ ਸਭੈ ਕੋ ਖਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਰੀਬ ਨਵਾਜ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਪਾਵਨ ਚਰਨਾਂ ਦੀਆਂ ਹਾਜ਼ਰੀਆਂ ਭਰ ਰਹੀ ਗੁਰੂ ਸਵਾਰੀ ਸਾਧ ਸੰਗਤ ਜੀਓ, ਵੱਡੇ ਭਾਗ ਵਾਹਿਗੁਰੂ ਜੀ ਨੇ ਬਖਸ਼ੇ ਹਨ। ਆਪਾਂ ਸਾਰਿਆਂ ਨੂੰ ਹੀ ਆਪਣੇ ਮੁਬਾਰਕ ਦਰਬਾਰ ਵਿੱਚ ਜੁੜ ਬੈਠਣ ਦਾ ਇਹ ਸੁਭਾਗ ਸਮਾਂ ਬਖਸ਼ਿਸ਼ ਕੀਤਾ ਹੈ। ਸਤਿਗੁਰੂ ਜੀ ਦੀ ਪਾਵਨ ਬਾਣੀ ਦੇ ਪਾਠ ਅਤੇ kirtan ਭਾਈ ਸਾਹਿਬਾਨ ਜੀ ਪਾਸੋਂ ਆਪ ਜੀ ਨੇ ਬੜੇ ਸਤਿਕਾਰ ਪ੍ਰੇਮ ਨਾਲ ਸਰਵਣ ਕੀਤੇ ਨੇ। ਭਗਤ ਕਬੀਰ ਸਾਹਿਬ ਜੀ ਦੇ ਪਾਵਨ ਸ਼ਲੋਕਾਂ ਵਿੱਚੋਂ ਲੜੀਵਾਰ ਵਿਚਾਰ ਕਰਦਿਆਂ ਆਪ ਜੀ ਨੇ ਅਗਲੇਰੇ ਦੋ ਸ਼ਲੋਕ 155 ਤੇ 56 ਨੰਬਰ ਦੋਨਾਂ ਸ਼ਲੋਕਾਂ ਦਾ ਪਾਠ ਸਰਵਣ ਕੀਤਾ ਹੈ। ਸ਼ਲੋਕਾਂ ਦਾ ਕਿਉਂਕਿ ਆਪਣਾ ਇੱਕ ਪ੍ਰਕਰਨ ਹੈ, ਇੱਕ ਲੜੀਵਾਰ ਵਿਚਾਰ ਜਿਹੜਾ ਹੈ ਮਹਾਰਾਜ ਆਪਣੇ ਇਹਨਾਂ ਸ਼ਲੋਕਾਂ ਵਿੱਚ ਸਾਨੂੰ ਦ੍ਰਿੜ ਕਰਾ ਰਹੇ ਨੇ।
ਵੱਖ-ਵੱਖ ਪਹਿਲੂਆਂ ਦੇ ਉੱਤੇ ਭਗਤ ਜੀ ਮਹਾਰਾਜ ਨੇ ਚਾਨਣਾ ਪਾਇਆ। ਪਹਿਲੇ ਸ਼ਲੋਕ ਜਿਹੜੇ ਸਨ ਉਹਨਾਂ ਦੇ ਵਿੱਚ ਜ਼ਿਕਰ ਸੀ ਕਿ ਇਸ ਕੀਮਤੀ ਮਨੁੱਖਾ ਜੀਵਨ ਨੂੰ, ਹੀਰੇ ਵਰਗੇ ਅਮੋਲਕ ਜੀਵਨ ਨੂੰ ਮਨੁੱਖ ਵਿਕਾਰਾਂ ਦੀ ਹੱਟੀ ਦੇ ਉੱਤੇ ਵੇਚ ਰਿਹਾ ਹੈ ਔਰ ਬੜੇ ਸਸਤੇ ਭਾਅ ਦੇ ਵਿੱਚ। ਕਬੀਰਾ ਏਕ ਅਚੰਭਉ ਦੇਖਿਓ ਹੀਰਾ ਹਾਟ ਬਿਕਾਏ, ਬਨਜਨ ਹਾਰੇ ਬਾਹਰਾ ਕੌਡੀ ਬਦਲੇ ਜਾਏ। ਜਿਹੜੀ ਚੀਜ਼ ਦਾ ਕੋਈ ਗਾਹਕ ਨਾ ਹੋਵੇ ਉਹਦੀ ਕੋਈ ਕੀਮਤ ਨਹੀਂ ਪੈਂਦੀ। ਜਿਹੜੀ ਚੀਜ਼ ਦੀ ਕੋਈ ਕੀਮਤ ਨਾ ਹੋਵੇ ਉਸ ਦੀ ਕੋਈ ਕਦਰ ਵੀ ਨਹੀਂ ਕਰਦਾ। ਕੱਚ ਦਾ ਬਰਤਨ ਘਰ ਵਿੱਚ ਟੁੱਟ ਜਾਏ, ਤਿੜਕ ਜਾਏ, ਅਸੀਂ ਉਸ ਨੂੰ ਬਾਹਰ ਸੁੱਟਣ ਲੱਗਿਆਂ ਪੀੜਾ ਮਹਿਸੂਸ ਨਹੀਂ ਕਰਦੇ। ਸੋਨੇ ਦਾ ਗਹਿਣਾ ਟੁੱਟ ਜਾਏ, ਉਸ ਨੂੰ ਕੋਈ ਬਾਹਰ ਨਹੀਂ ਸੁੱਟਦਾ, ਉਸ ਟੁੱਟੇ ਹੋਏ ਦੀ ਵੀ ਕੀਮਤ ਹੁੰਦੀ ਹੈ ਤੇ ਉਹਨੂੰ ਆਪਾਂ ਸਾਂਭ ਕੇ ਰੱਖ ਲੈਂਦੇ ਹਾਂ। ਜਿੰਨੀ ਕੁ ਵੀ ਕਿਸੇ ਵਸਤੂ ਦੀ ਕੀਮਤ ਹੈ ਉਸ ਹਿਸਾਬ ਨਾਲ ਉਹਦੀ ਕਦਰ ਕੀਤੀ ਜਾਂਦੀ ਹੈ। ਮਨੁੱਖ ਸੰਸਾਰ ਦੇ ਵਿੱਚ ਇਹ ਸੋਚਦਾ ਮੇਰੀ ਕਦਰ ਹੋਵੇ। ਅਸੀਂ ਸਾਰੇ ਹੀ ਆਪਣੀ ਆਪਣੀ ਕਦਰ ਬਣਾਉਣ ਵਾਸਤੇ ਜਾਂ ਕਦਰ ਪਵਾਉਣ ਵਾਸਤੇ ਲਗਾਤਾਰ ਯਤਨ ਕਰਦੇ ਹਾਂ, ਪਰ ਅਸੀਂ ਇਹ ਨੁਕਤੇ ਨੂੰ ਬਹੁਤ ਘੱਟ ਸਮਝਦੇ ਹਾਂ ਕਿ ਅਸੀਂ ਆਪਣੀ ਕੀਮਤ ਵੀ ਬਣਾਈਏ। ਸਾਨੂੰ ਸਮਝਣ ਵਾਲਾ ਕੋਈ ਇੱਕ ਵੀ ਜਗਤ ਵਿੱਚ ਹੋਇਆ ਤੇ ਉਹ ਸਾਡਾ ਮਾਣ ਕਰੇਗਾ। ਬੇਸਮਝਾਂ ਦੇ ਕੋਲੋਂ ਕਦਰ ਪਵਾਉਣ ਨਾਲੋਂ ਸਾਨੂੰ ਇੱਕ ਸਮਝਦਾਰ ਕੋਲੋਂ ਕਦਰ ਪਵਾਉਣੀ ਜ਼ਿਆਦਾ ਬਿਹਤਰ ਹੁੰਦੀ ਹੈ। ਪਰ ਮਨੁੱਖ ਹੈ, ਸਾਡੇ ਸੁਭਾਅ ਦੇ ਵਿੱਚ ਇਹ ਚੀਜ਼ ਹੈ ਵੀ ਹਰ ਆਦਮੀ ਮੇਰੀ ਕਦਰ ਕਰੇ, ਭਾਵੇਂ ਉਹ ਬੇਸਮਝ ਹੋਵੇ, ਭਾਵੇਂ ਉਹ ਮੂਰਖ ਹੋਵੇ, ਭਾਵੇਂ ਉਹਨੂੰ ਕਿਸੇ ਚੀਜ਼ ਦਾ ਗਿਆਨ ਨਾ ਹੋਵੇ, ਬਸ ਉਹ ਕਦਰ ਕਰੇ। ਧਰਮੀ ਮਨੁੱਖ ਜਾਂ ਸਿਆਣਾ ਮਨੁੱਖ ਇਹਨਾਂ ਜੰਜਾਲਾਂ ਤੋਂ ਬੜਾ ਮੁਕਤ ਹੁੰਦਾ ਹੈ। ਸਤਿਗੁਰੂ ਜੀ ਦੀ ਮੁਬਾਰਕ ਬਾਣੀ ਵਿੱਚ ਇਹ ਵਾਕ ਦਰਜ ਨੇ, ਹੇ ਮੇਰੇ ਮਾਲਕ, ਤੂੰ ਜੇ ਕਿਰਪਾ ਦੀ ਨਜ਼ਰ ਮੇਰੇ ਉੱਤੇ ਕਰੇ ਤਾਂ ਮੈਂ ਸਮਝਾਂਗਾ ਸਾਰੇ ਸੰਸਾਰ ਦੀਆਂ ਬਾਦਸ਼ਾਹੀਆਂ ਤੂੰ ਮੇਰੇ ਖਾਤੇ ਵਿੱਚ ਪਾ ਦਿੱਤੀਆਂ ਨੇ, ਹਿੱਸੇ 'ਚ ਪਾ ਦਿੱਤੀਆਂ ਨੇ, ਮੈਨੂੰ ਜਗਤ ਦੀ ਵਾਹ ਵਾਹ ਦੀ ਕੋਈ ਜ਼ਰੂਰਤ ਨਹੀਂ। ਜ਼ਰਾ ਸੋਚੀਏ, ਸੰਸਾਰ ਦੇ ਲੋਕ ਸਾਡੀ ਵਾਹ ਵਾਹ ਕਰਨ ਵੀ ਤੇ ਸਾਨੂੰ ਫਰਕ ਕੀ ਪੈਣਾ ਹੈ? ਨਾ ਕਰਨਗੇ ਤੇ ਘਾਟਾ ਕੀ ਹੈ? ਬਸ ਇੰਨਾ ਕੁ ਫਰਕ ਹੈ ਵੀ ਜਦੋਂ ਅਸੀਂ ਹਉ ਦੇ ਤਲ ਉੱਤੇ ਜਿਉਂਦੇ ਹਾਂ, ਅਹੰਕਾਰ ਦੇ ਪ੍ਰਭਾਵ ਥੱਲੇ ਜਿਉਂਦੇ ਹਾਂ, ਤਾਂ ਸਾਡੀ ਹਉ ਨੂੰ ਫਰਕ ਪੈਂਦਾ ਹੈ, ਸਾਨੂੰ ਕੋਈ ਲਾਭ ਨਹੀਂ ਹੁੰਦਾ, ਨਾ ਕੋਈ ਘਾਟਾ ਪੈਂਦਾ ਹੈ।
ਪਰ ਸਾਡੀ ਹਉ ਨੂੰ ਖੁਰਾਕ ਮਿਲੇ ਤੇ ਵੱਡੀ ਹੁੰਦੀ ਏ, ਹਉ ਨੂੰ ਖੁਰਾਕ ਨਾ ਮਿਲੇ ਤੇ ਕਮਜ਼ੋਰ ਪੈ ਜਾਂਦੀ ਹੈ। ਇਹ ਡਿਜ਼ੀਜ਼ ਹੈ, ਰੋਗ ਹੈ, ਆਤਮਿਕ ਰੋਗ, ਮਾਨਸਿਕ ਰੋਗ। ਜਿਹੜੇ ਇਸ ਤੋਂ ਮੁਕਤ ਹੋ ਜਾਂਦੇ ਨੇ, ਇਸ ਬਿਮਾਰੀ ਤੋਂ, ਉਹ ਸਾਰੇ ਜੰਜਾਲਾਂ ਤੋਂ ਵੀ ਰਹਿਤ ਹੋ ਜਾਂਦੇ ਨੇ। ਕਬੀਰ ਜੀ ਮਹਾਰਾਜ ਨੇ ਇਸ ਸ਼ਲੋਕ ਵਿੱਚ ਫਰਮਾਇਆ ਹੈ, ਜਹਾਂ ਗਿਆਨ ਤਹ ਧਰਮ ਹੈ। ਗਿਆਨ ਦਾ ਅਰਥ ਹੈ ਸਮਝ, ਸੋਝੀ, ਤੇ ਧਰਮ ਦਾ ਅਰਥ ਹੈ ਫਰਜ਼। ਇਸ ਸ਼ਲੋਕ ਦੇ ਅਕੋਰਡਿੰਗ, ਇਸ ਸੰਦਰਭ ਦੇ ਵਿੱਚ, ਕਿਉਂਕਿ ਪਹਿਲਾ ਜਿਹੜਾ ਸ਼ਲੋਕ ਹੈ ਉਹ ਜੀਵਨ ਨੂੰ ਹੀਰੇ ਸਮਾਨ ਕਹਿੰਦਾ ਹੈ, ਪਰ ਹੀਰੇ ਦੀ ਜਿਹੜੇ ਮਨੁੱਖ ਨੂੰ ਕੀਮਤ ਦਾ ਗਿਆਨ ਨਹੀਂ, ਉਹ ਉਹਦੀ ਕਦਰ ਨਹੀਂ ਕਰਦਾ ਤੇ ਉਹਨੂੰ ਹੱਟੀ ਹੱਟੀ ਤੇ ਵੇਚੀ ਜਾਂਦਾ ਹੈ ਬੜੇ ਸਸਤੇ ਭਾਅ ਤੇ, ਤੇ ਖਰੀਦਣ ਵਾਲਿਆਂ ਨੂੰ ਵੀ ਉਹਦਾ ਗਿਆਨ ਨਹੀਂ, ਵੇਚਣ ਵਾਲਿਆਂ ਨੂੰ ਵੀ ਗਿਆਨ ਨਹੀਂ। ਇੱਕ ਦੂਜੇ ਨੂੰ ਵੇਚਦਾ ਹੈ, ਦੂਜਾ ਤੀਜੇ ਨੂੰ ਵੇਚਦਾ ਹੈ। ਯਾਨੀ ਉਹ ਸਾਰਾ ਬਾਜ਼ਾਰ ਹੀ ਹੀਰੇ ਦੀ ਅਸਲੀਅਤ ਨੂੰ ਪਛਾਣਨ ਤੋਂ ਅਗਿਆਨੀ ਹੈ, ਬੇਸਮਝ ਹੈ। ਸੋ ਜਗਤ ਨੂੰ ਕਬੀਰ ਜੀ ਮਹਾਰਾਜ ਨੇ ਇਸ ਰੂਪ ਵਿੱਚ ਵੇਖਿਆ। ਲੋਕ ਜੀਵਨ ਦੀ ਕੀਮਤ ਨਹੀਂ ਸਮਝ ਰਹੇ, ਨਾ ਆਪਣੇ ਜੀਵਨ ਦੀ। ਜਿਹੜਾ ਆਪਣੇ ਜੀਵਨ ਦੀ ਕਦਰ ਕੀਮਤ ਸਮਝੇਗਾ, ਉਹ ਕਦਰ ਕਰੇਗਾ ਔਰ ਉਹ ਦੂਜੇ ਦੀ ਵੀ ਕਰੇਗਾ। ਜਿਸ ਨੂੰ ਆਪਣੇ ਜੀਵਨ ਦੀ ਕੀਮਤ ਦਾ ਅੰਦਾਜ਼ਾ ਨਹੀਂ, ਉਹ ਆਪਣੀ ਕਦਰ ਵੀ ਨਹੀਂ ਕਰਦਾ ਤੇ ਕਿਸੇ ਦੀ ਵੀ ਨਹੀਂ ਕਰ ਸਕਦਾ। ਇਸ ਚੀਜ਼ ਨੂੰ ਜਾਣਨਾ, ਜਿਹੜੀ ਚੀਜ਼ ਨੂੰ ਅਸੀਂ ਹੰਢਾਉਂਦੇ ਹਾਂ, ਮਹਿਸੂਸ ਕਰਦੇ ਹਾਂ, ਅਸੀਂ ਦੂਜੇ ਪ੍ਰਤੀ ਵੀ ਉਹੋ ਜਿਹੇ ਹੀ ਬਣ ਜਾਂਦੇ ਹਾਂ ਜਿਹੋ ਜਿਹੇ ਅਸੀਂ ਆਪਣੇ ਪ੍ਰਤੀ ਹੁੰਦੇ ਹਾਂ। ਚੇਤੇ 'ਚ ਰੱਖੀਏ, ਜੇ ਅਸੀਂ ਆਪਣੇ ਪ੍ਰਤੀ ਦਇਆ ਰੱਖਦੇ ਹਾਂ ਤਾਂ ਦੂਜੇ ਪ੍ਰਤੀ ਵੀ ਰੱਖਾਂਗੇ। ਜੇ ਸਾਡੇ ਅੰਦਰ ਹਉ ਹੈ ਤਾਂ ਅਸੀਂ ਦੂਜੇ ਨਾਲ ਵੀ ਟਰੀਟ ਉਵੇਂ ਹੀ ਕਰਾਂਗੇ ਜਿਹੜੀ ਚੀਜ਼ ਸਾਡੇ ਅੰਦਰ ਹੈ। ਜੋ ਜੀ ਹੋਏ ਸੋ ਉਗਵੈ, ਮੂੰਹ ਕਾ ਕਹਿਆ ਵਾਓ। ਕਈ ਵਾਰ ਇਹ ਖਿਆਲ ਮਨ ਵਿੱਚ ਆਉਂਦਾ ਹੈ, ਇਤਿਹਾਸ ਪੜ੍ਹਦਿਆਂ ਹੋਇਆਂ ਸਤਿਗੁਰੂ ਗੁਰੂ ਨਾਨਕ ਮਹਾਰਾਜ ਉਹ ਜਾਣਦੇ ਨੇ ਵੀ ਜੀਵਨ ਕਿੰਨਾ ਅਮੋਲਕ ਹੈ, ਜ਼ਿੰਦਗੀ ਪਰਮੇਸ਼ਰ ਦੀ ਬਖਸ਼ਿਸ਼ ਹੈ, ਵਕਤ ਕਿੰਨਾ ਅਹਿਮ ਹੈ, ਇਹਦੀ ਕਦਰ ਕਰਨੀ ਚਾਹੀਦੀ ਹੈ, ਇਹਨੂੰ ਐਵੇਂ ਜੀਣਾ ਚਾਹੀਦਾ ਹੈ ਜਿਵੇਂ ਕਿਸੇ ਅਮੋਲਕ ਵਸਤੂ ਨੂੰ ਸਾਂਭਿਆ ਜਾਂਦਾ ਹੈ, ਸਤਿਕਾਰਿਆ ਜਾਂਦਾ ਹੈ। ਇਹੀ ਕਾਰਨ ਹੈ ਵੀ ਮਹਾਰਾਜ ਥਾਂ ਪੁਰ ਥਾਂ ਸਰੀਰਕ ਤੰਗੀਆਂ ਤੁਰਸ਼ੀਆਂ ਸਹਿ ਕੇ ਵੀ ਲੋਕਾਈ ਨੂੰ ਇਹੀ ਗੱਲ ਦੱਸਦੇ ਰਹੇ ਵੀ ਤੁਹਾਡੇ ਕੋਲ ਬਹੁਤ ਕੀਮਤੀ ਵਸਤ ਹੈ, ਇਹਨੂੰ ਅਜਾਈਂ ਨਾ ਗਵਾਓ।
ਜਿਨ੍ਹਾਂ ਲੋਕਾਂ ਦੀ ਸਮਝ ਵਿੱਚ ਪਈ, ਉਹ ਠੱਗ ਤੋਂ ਸਾਧੂ ਹੋ ਗਏ, ਚੋਰ ਤੋਂ ਧਰਮਾਤਮਾ ਹੋ ਗਏ। ਜਿਨ੍ਹਾਂ ਦੀ ਸਮਝ ਵਿੱਚ ਨਹੀਂ ਪਈ, ਉਹਨਾਂ ਨੇ ਕਿਹਾ ਇਹ ਕਿਹੋ ਜਿਹੀਆਂ ਗੱਲਾਂ ਨੇ, ਭੂਤਨਿਆਂ, ਬੇਤਾਲਿਆਂ, ਕੁਰਾਹੀਆਂ ਵਾਲੀਆਂ ਗੱਲਾਂ ਨੇ ਜੋ ਇਹ ਮਹਾਰਾਜ ਕਰ ਰਹੇ ਨੇ, ਜੋ ਇਹ ਸਤਪੁਰਸ਼ ਕਰ ਰਹੇ ਨੇ। ਕੋਈ ਆਖੈ ਭੂਤਨਾ, ਕੋ ਕਹੇ ਬੇਤਾਲਾ, ਕੋਈ ਆਖੈ ਆਦਮੀ ਨਾਨਕ ਵਿਚਾਰਾ। ਕਬੀਰ ਜੀ ਮਹਾਰਾਜ ਕਹਿੰਦੇ ਨੇ, ਜਿੱਥੇ ਇਸ ਹੀਰੇ ਕੀਮਤੀ ਅਮੋਲਕ ਨਾਯਾਬ ਜੀਵਨ ਦੀ ਸਮਝ ਹੈ ਕਿ ਇਹ ਜੀਵਨ ਕੀਮਤੀ ਹੈ, ਇਸ ਜੀਵਨ ਦਾ ਆਧਾਰ ਪਰਮੇਸ਼ਰ ਹੈ, ਜਿਸ ਨੇ ਆਪਣੇ ਮੂਲ ਨੂੰ ਪਛਾਣ ਲਿਆ, ਮੂਲ ਦੀ ਸਮਝ ਹਾਸਲ ਕਰ ਲਈ, ਉਹਦੇ ਅੰਦਰ ਧਰਮ ਪੈਦਾ ਹੋਇਆ। ਉਹਨੇ ਆਪਣੇ ਮਨੁੱਖਾ ਜੀਵਨ ਦੇ ਫਰਜ਼ ਪਛਾਣੇ, ਉਹਨੇ ਆਪਣੇ ਜੀਵਨ ਨੂੰ ਆਦਰਸ਼ਕ ਢੰਗ ਨਾਲ ਜੀਣਾ ਸ਼ੁਰੂ ਕੀਤਾ, ਉਹਨੇ ਆਪਣੇ ਜੀਵਨ ਦੇ ਮਨੋਰਥ ਨੂੰ ਪਛਾਣਿਆ, ਜਿਸ ਨੂੰ ਜੀਵਨ ਦੀ ਕੀਮਤ ਸਮਝ ਵਿੱਚ ਆਈ, ਜਿਸ ਨੂੰ ਇਹ ਜੀਵਨ ਪਰਮੇਸ਼ਰ ਵਾਹਿਗੁਰੂ ਦਾ ਹਿੱਸਾ ਪ੍ਰਤੀਤ ਹੋਇਆ ਵੀ ਇਹ ਜੀਵਨ ਵੀ ਵਾਹਿਗੁਰੂ ਦਾ ਇੱਕ ਅੰਗ ਹੈ, ਉਹਦੀ ਇੱਕ ਬਖਸ਼ਿਸ਼ ਹੈ। ਉਸੇ ਨੇ ਮਨੁੱਖਾ ਜੀਵਨ ਦੇ ਫਰਜ਼ ਨੂੰ ਪਛਾਣਿਆ, ਆਦਰਸ਼ ਨੂੰ ਸਮਝਿਆ, ਦੂਜੇ ਨੇ ਨਹੀਂ ਸਮਝਿਆ। ਜਿੱਥੇ ਸਮਝ ਨਹੀਂ ਉੱਥੇ ਧਰਮ ਨਹੀਂ। ਜਿੱਥੇ ਇਸ ਜੀਵਨ ਦੀ ਸਮਝ ਹੈ ਉੱਥੇ ਹੀ ਫਰਜ਼ ਨੇ ਨਿਭਾਏ ਜਾਂਦੇ ਨੇ। ਆਦਰਸ਼ਕ ਜੀਵਨ ਜੀਣ ਲਈ ਉੱਥੇ ਮਨੁੱਖ ਸੰਘਰਸ਼ ਕਰਦਾ ਹੈ, ਸਟਰਗਲ ਕਰਦਾ ਹੈ, ਅਭਿਆਸ ਕਰਦਾ ਹੈ, ਕਮਾਈ ਕਰਦਾ ਹੈ। ਪਰ ਨਾਲ ਦੀ ਨਾਲ ਫਰਮਾਇਆ, ਜਹਾਂ ਝੂਠ ਤਹ ਪਾਪ। ਪਰ ਜਿੱਥੇ ਜੀਵਨ 'ਚ ਝੂਠ ਵਸ ਜਾਏ ਉੱਥੇ ਪਾਪ ਆ ਜਾਂਦਾ ਹੈ, ਮੈਲ ਆ ਜਾਂਦੀ ਹੈ, ਖੋਟ ਆ ਜਾਂਦਾ ਜੀਵਨ 'ਚ। ਝੂਠ ਤੁਹਾਡੇ ਅੰਤਰ ਆਤਮਾ ਨੂੰ ਕਮਜ਼ੋਰ ਕਰ ਦਿੰਦਾ ਹੈ, ਤੁਹਾਨੂੰ ਖੋਖਲਾ ਕਰ ਦਿੰਦਾ ਹੈ। ਦਾਨਿਆਂ ਨੇ ਆਖਿਆ, ਇੱਕ ਝੂਠ ਨੂੰ ਲੁਕਾਉਣ ਵਾਸਤੇ ਤੁਹਾਨੂੰ ਹੋਰ ਸੈਂਕੜੇ ਝੂਠ ਬੋਲਣੇ ਪੈਂਦੇ ਹਨ, ਪਰ ਇੱਕ ਸੱਚ ਤੁਹਾਨੂੰ ਇੰਨੀ ਲੰਮੀ ਮੁਸ਼ੱਕਤ ਤੋਂ ਬਚਾ ਲੈਂਦਾ ਹੈ। ਮਨੁੱਖ ਨੇ ਇੱਕ ਪਾਪ ਲੁਕੋਇਆ, ਉਹਨੂੰ ਲੁਕਾਉਣ ਦੀ ਖਾਤਰ ਝੂਠ ਬੋਲਿਆ, ਲੋਕਾਂ ਨੇ ਸ਼ੱਕ ਕਰਨਾ ਸ਼ੁਰੂ ਕੀਤਾ ਹੈ, ਗੱਲਾਂ ਕਰਨੀਆਂ ਸ਼ੁਰੂ ਕੀਤੀਆਂ, ਇਨਵੈਸਟੀਗੇਸ਼ਨ ਚੱਲੀ, ਬੰਦਾ ਸੈਂਕੜੇ ਝੂਠ ਬੋਲੀ ਗਿਆ, ਬੋਲੀ ਗਿਆ। ਜਿੰਨੇ ਜ਼ਿਆਦਾ ਝੂਠ ਉਹ ਬੋਲੀ ਗਿਆ, ਉਹਨਾਂ ਨੂੰ ਚੇਤਾ ਵੀ ਭੁੱਲਦਾ ਗਿਆ ਵੀ ਮੈਂ ਪਹਿਲਾਂ ਕੀ ਕਿਹਾ। ਉਹ ਆਪਣੇ ਬਣਾਏ ਜਾਲ ਵਿੱਚ ਫਸ ਜਾਂਦਾ, ਜਿਵੇਂ ਮੱਕੜੀ ਆਪਣਾ ਜਾਲਾ ਬੁਣਦੀ ਹੈ ਤੇ ਉਹਦੇ ਵਿੱਚ ਫਸ ਜਾਂਦੀ ਹੈ। ਜੀਵਨ 'ਚ ਜਦੋਂ ਝੂਠ ਆਏਗਾ ਜੀਵਨ ਜਦੋਂ ਕਰਪਟ ਹੋਏਗਾ ਤਾਂ ਉਹ ਪਾਪ ਕਰਨ ਵੱਲ ਚੱਲੇਗਾ, ਉਹਦੀ ਬਿਰਤੀ ਮੈਲੀ ਹੋ ਜਾਏਗੀ। ਜਿੱਥੇ ਬਿਰਤੀ ਮੈਲੀ ਹੋਏ ਉੱਥੇ ਚੰਗਾ ਕੰਮ ਹੋ ਨਹੀਂ ਸਕਦਾ। ਮਨ ਮੈਲਾ ਸਭ ਕਿਛ ਮੈਲਾ। ਮੈਲੇ ਮਨ ਨਾਲ ਕੀਤਾ ਹੋਇਆ ਕਾਰਜ, ਇਹ ਵੀ ਧਿਆਨ ਰੱਖੀਏ। ਆਪਾਂ ਕਈ ਵਾਰ ਕਹਿ ਦਿੰਦੇ ਹਾਂ ਸੱਚ ਤੇ ਝੂਠ ਇਕੱਲੀਆਂ ਸ਼ਬਦਾਂ ਦੀਆਂ ਖੇਡਾਂ ਨਹੀਂ, ਵੀ ਬੰਦਾ ਜ਼ਬਾਨ ਤੋਂ ਕੁਝ ਬੋਲਦਾ ਤੇ ਇਕੱਲਾ ਉਹੀ ਝੂਠ ਹੈ ਜਾਂ ਉਹੀ ਸੱਚ ਹੈ। ਇਹ ਸਾਡੀ ਮਨੋਬਿਰਤੀ ਦਾ ਵੇਗ ਹੈ। ਆਮ ਤੌਰ 'ਤੇ ਅਸੀਂ ਸੱਚ ਨੂੰ ਡਿਫਾਈਨ ਨਹੀਂ ਕਰਦੇ ਜੀ, ਬੰਦੇ ਨੇ ਉੱਥੇ ਸੱਚ ਬੋਲਿਆ। ਬੰਦਾ ਕਈ ਵਾਰ ਸੱਚ ਬੋਲਦਾ ਹੀ ਉਦੋਂ ਹੈ ਜਦੋਂ ਉਹਨੂੰ ਲੱਗੇ ਵੀ ਇੱਥੇ ਬੋਲਣ 'ਚ ਫਾਇਦਾ ਹੈ। ਜਿੱਥੇ ਉਹਨੂੰ ਸੱਚ ਬੋਲਣ 'ਚ ਫਾਇਦਾ ਦਿਸਦਾ ਨਾ, ਉੱਥੇ ਬੋਲੇਗਾ। ਜਿੱਥੇ ਉਹਨੂੰ ਝੂਠ ਬੋਲਣ 'ਚ ਲਾਭ ਹੋਏਗਾ, ਉੱਥੇ ਬੋਲੇਗਾ। ਸੱਚ ਵੀ ਜਿਹੜਾ ਆਪਣੇ ਲਾਭ ਨੂੰ ਮੁੱਖ ਰੱਖ ਕੇ ਬੋਲਿਆ ਗਿਆ, ਸੱਚ ਨਹੀਂ ਹੈ, ਸਵਾਰਥ ਹੈ। ਇਹ ਉਵੇਂ ਦਾ ਹੀ ਸੱਚ ਹੈ ਜਿਵੇਂ ਦਾ ਝੂਠ ਬੋਲਿਆ ਗਿਆ। ਤਾਂ ਆਪਾਂ ਕਈ ਵਾਰ ਕਹਿ ਦਿੰਦੇ ਮੈਂ ਬੜੀ ਸੱਚੀ ਗੱਲ ਕੀਤੀ। ਨਹੀਂ, ਕਾਹਦੀ ਸੱਚੀ ਗੱਲ ਕੀਤੀ ਹੈ? ਵਕਤ ਵੇਖ ਕੇ ਕੀਤੀ ਹੈ, ਮਾਹੌਲ ਵੇਖ ਕੇ ਕੀਤੀ ਹੈ। ਲੱਗਿਆ ਵੀ ਇੱਥੇ ਹੁਣ ਝੂਠੀ ਗੱਲ ਚੱਲ ਨਹੀਂ ਸਕਣੀ ਤੇ ਸੱਚੀ ਗੱਲ ਕਰ ਦਿਓ ਤਾਂ ਕਿ ਪੈਂਠ ਬਣੀ ਰਹੇ। ਮਗਰ ਬਿਰਤੀ ਕੀ ਹੈ? ਮਗਰ ਸੁਭਾਅ ਕਿਹੜਾ ਖੜਾ ਹੈ? ਮਗਰ ਸੋਚ ਕਿਹੜੀ ਖੜੀ ਹੈ? ਜੇ ਅੰਤःਕਰਨ ਦੀਆਂ ਤਹਿਆਂ ਦੇ ਵਿੱਚ ਮੈਲ ਹੈ, ਸਵਾਰਥ ਹੈ, ਤਾਂ ਸੱਚ ਥੋੜ੍ਹੀ ਬੋਲਿਆ ਗਿਆ, ਉਹ ਤਾਂ ਆਪਣੇ ਆਪ ਨੂੰ ਪ੍ਰੋਟੈਕਟ ਕਰਨ ਲਈ ਗੱਲ ਕੀਤੀ ਗਈ ਹੈ। ਮਨ ਤੇ ਸੱਚਾ ਨਹੀਂ, ਭਾਵਨਾ ਸੱਚੀ ਨਹੀਂ, ਬਿਰਤੀ ਸੱਚੀ ਨਹੀਂ, ਬਿਰਤੀ ਵਿੱਚ ਮੈਲ ਹੈ, ਅੰਤःਕਰਨ ਦੇ ਅੰਦਰ ਚਤੁਰਾਈਆਂ ਚਲਾਕੀਆਂ ਨੇ, ਸੱਚ ਨਹੀਂ ਹੁੰਦਾ। ਕਿਉਂਕਿ ਸੱਚ ਇਕੱਲਾ ਲਫ਼ਜ਼ਾਂ ਦੀ ਬਣਤਰ ਨਹੀਂ ਹੈ, ਸੱਚ ਸਾਡੇ ਅੰਤःਕਰਨ ਦੀ ਤਸਵੀਰ ਹੈ, ਸਾਡੇ ਮਨ ਆਤਮਾ ਦੀ ਸ਼ੁੱਧੀ ਦਾ ਪ੍ਰਮਾਣ ਹੈ ਵੀ ਅਸੀਂ ਅੰਦਰੋਂ ਕਿੰਨੇ ਪਾਕ ਹਾਂ, ਸਾਡੀ ਭਾਵਨਾ ਕਿੰਨੀ ਸਾਫ਼ ਹੈ, ਸਾਡੀ ਥਿੰਕਿੰਗ ਕਿੰਨੀ ਵਧੀਆ ਹੈ, ਸਾਡਾ ਤਸੱਵਰ ਕਿੰਨਾ ਚੰਗਾ ਹੈ, ਸਾਡਾ ਦ੍ਰਿਸ਼ਟੀਕੋਣ ਕਿੰਨਾ ਪਵਿੱਤਰ ਹੈ, ਅਸੀਂ ਅੰਦਰੋਂ ਕਿੰਨੀ ਭਲਾਈ ਲੋਚਣ ਵਾਲੇ ਮਨੁੱਖ ਹਾਂ। ਇਸ ਗੱਲ ਨੂੰ ਸਮਝਣਾ ਹੋਵੇ ਤੇ ਇੱਕ ਉਦਾਹਰਣ ਹੀ ਕਾਫੀ ਹੈ। ਧਰਮ ਕਿਉਂਕਿ ਕੇਵਲ ਬਾਹਰ ਦੀਆਂ ਨਾ ਵਿਖਾਵੇ, ਲਫ਼ਜ਼ ਬੋਲਣੇ ਵੀ ਕਈ ਵਾਰ ਵਿਖਾਵਾ ਹੀ ਹੁੰਦੇ ਨੇ। ਕਿਸੇ ਮਨੁੱਖ ਦੀ ਪ੍ਰਾਪਤੀ ਨੂੰ ਵੇਖ ਕੇ ਸਾਨੂੰ ਈਰਖਾ ਹੋਵੇ ਤਾਂ ਵੀ ਮੂੰਹ ਤੇ ਕਹਿਣਾ ਪੈਂਦਾ ਵੀ ਬੜੀ ਖੁਸ਼ੀ ਹੋਈ। ਹੁਣ ਤੁਸੀਂ ਦੱਸੋ ਸੱਚੀ ਹੋਈ? ਦਿਲ ਭਾਵੇਂ ਖੁਸ਼ ਨਾ ਹੋਵੇ ਪਰ ਕਹਿਣਾ ਪੈਂਦਾ ਹੈ ਨਾ, ਇਹਦਾ ਉਹ ਵੀ ਵਿਖਾਵਾ ਹੀ ਹੁੰਦਾ ਹੈ। ਵਿਖਾਵਾ ਇਕੱਲੇ ਪਹਿਰਾਵੇ ਨਾਲ ਜਾਂ ਕਿਸੇ ਹੋਰ ਕਰਮ ਨਾਲ ਨਹੀਂ, ਸ਼ਬਦਾਂ ਲਫ਼ਜ਼ਾਂ ਨਾਲ ਵੀ ਬੰਦਾ ਵਿਖਾਵਾ ਕਰਦਾ ਹੈ।
ਦੁਨੀਆ ਇਹਨੂੰ ਮੈਨਰਸ ਕਹਿੰਦੀ, ਮੈਨਰਸ ਚਾਹੀਦੇ ਨੇ ਤੈਨੂੰ, ਇਸ ਤਰ੍ਹਾਂ ਨਹੀਂ ਸੀ ਬੋਲਣਾ ਚਾਹੀਦਾ। ਧਰਮ ਕਹਿੰਦਾ ਨਹੀਂ, ਇਸ ਤਰ੍ਹਾਂ ਸੋਚਣਾ ਹੀ ਨਹੀਂ ਸੀ ਚਾਹੀਦਾ। ਧਰਮ ਹੋਰ ਡੂੰਘਾ ਜਾਂਦਾ ਹੈ। ਉਹ ਕਹਿੰਦੇ ਇਹ ਤਾਂ ਲੋਕਾਂ ਨੂੰ ਰਿਝਾਉਣ ਦੀ ਕਿਰਿਆ ਹੈ, ਤੇਰੇ ਅੰਦਰ ਇਹ ਮੈਲ ਆਉਣੀ ਹੀ ਨਹੀਂ ਚਾਹੀਦੀ, ਇਹਦੀ ਪ੍ਰੋਡਕਸ਼ਨ ਹੀ ਨਾ ਹੋਵੇ। ਤੂੰ ਇੰਨਾ ਵਰਕ ਕਰ ਆਪਣੇ ਆਪ ਉੱਤੇ, ਕਿੰਨਾ ਚਿਰ ਜ਼ਬਾਨ ਕਾਬੂ 'ਚ ਰੱਖੇਗਾ? ਇੱਕ ਥਾਂ ਨਾ ਬੋਲੇਗਾ, ਪਿੱਠ ਪਿੱਛੇ ਬੋਲੇਗਾ, ਸਾਹਮਣੇ ਨਹੀਂ ਕਰੇਗਾ, ਆਸੇ-ਪਾਸੇ ਕਰੇਗਾ। ਧਰਮੀ ਕਹਿੰਦਾ ਆਸੇ-ਪਾਸੇ ਵੀ ਕਿਉਂ ਕਰਾਂ, ਮੇਰੇ ਕੋਲ ਇੰਨਾ ਫਾਲਤੂ ਵਕਤ ਕਿੱਥੇ ਹੈ, ਮੈਂ ਕਿਸੇ ਦੀ ਪਿੱਠ ਪਿੱਛੇ ਵੀ ਉਹਦਾ ਝੰਜਟ ਜੰਜਾਲ ਸਹੇੜੀ ਛੱਡਾਂ, ਇਹਨਾਂ ਮੈਂ ਕਿਉਂ ਕਰਾਂ? ਇਸ ਕੂੜੇ 'ਚ ਹੱਥ ਮਾਰਨ ਦਾ ਮੈਨੂੰ ਲਾਭ ਕੀ ਹੈ? ਧਰਮ ਸਾਨੂੰ ਅੰਦਰੋਂ ਪਾਕ ਪਵਿੱਤਰ ਕਰਦਾ ਹੈ। ਧਰਮ ਆਤਮਾ ਦੀ ਮਰਿਆਦਾ ਹੈ। ਧਰਮ ਸੁਰਤ ਦਾ ਅਭਿਆਸ ਹੈ। ਧਰਮ ਮਨ ਦੀ ਪਾਕੀਜ਼ਗੀ ਤੇ ਜ਼ੋਰ ਦਿੰਦਾ ਹੈ। ਇਹਨੂੰ ਸੂਫੀ ਕਹਿੰਦੇ ਸਨ ਨਫਸ ਦੀ ਪਵਿੱਤਰਤਾ, ਆਤਮਿਕ ਔਰ ਮਾਨਸਿਕ ਪਵਿੱਤਰਤਾ। ਸੱਚ ਨੂੰ ਜਜ਼ਬ ਕਰ ਲੈਣਾ, ਪੂਰਨ ਸੱਚ ਭਰੇ ਲਿਖਿਆ ਇਸ ਨੂੰ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਨੇ। ਤੋ ਇੱਥੇ ਇਤਿਹਾਸ ਦੇ ਇਸ ਘਟਨਾਕ੍ਰਮ ਨੂੰ ਪੜ੍ਹੀਏ। ਗੰਗੂ ਨੇ ਜਾ ਕੇ ਆਖਿਆ ਜੀ ਮੇਰੇ ਘਰ ਵਿੱਚ ਮਾਤਾ ਜੀ ਔਰ ਸਾਹਿਬਜ਼ਾਦੇ ਨੇ। ਲਫ਼ਜ਼ ਉਹਦੇ ਝੂਠੇ ਨਹੀਂ, ਪਰ ਬੰਦਾ ਝੂਠਾ ਹੈ, ਬੇਈਮਾਨ ਹੈ, ਕਰਪਟ ਹੈ, ਮਦਦ ਜ਼ਾਲਮਾਂ ਦੀ ਕਰ ਰਿਹਾ ਹੈ। ਇਸ ਕਰਕੇ ਉਹਦੇ ਬੋਲੇ ਹੋਏ ਲਫ਼ਜ਼ਾਂ ਨੂੰ ਕਿਸੇ ਨੇ ਸੱਚ ਨਹੀਂ ਮੰਨਿਆ। ਜਿਹੜੇ ਗੁਰੂ ਸਾਹਿਬ ਦੇ ਮੁਰੀਦ ਮਹਾਰਾਜ ਦਾ ਉੱਚ ਦੇ ਰੂਪ ਵਿੱਚ ਪਲੰਘ ਚੁੱਕ ਕੇ ਜਾ ਰਹੇ ਨੇ, ਉਹਨਾਂ ਨੂੰ ਸਿਪਾਹੀਆਂ ਨੇ, ਗਸ਼ਤੀ ਫੌਜ ਨੇ ਪੁੱਛਿਆ ਇਹ ਕੌਣ ਨੇ? ਉਹਨਾਂ ਨੇ ਸਿੱਧਾ ਦੋ ਟੁਕ ਜਵਾਬ ਨਹੀਂ ਦਿੱਤਾ। ਉਹਨਾਂ ਕਿਹਾ ਜੀ ਇਹ ਸਾਡੇ ਪੀਰ ਨੇ, ਉੱਚ ਦੇ ਪੀਰ। ਉੱਚ ਮੁਲਤਾਨ ਦਾ ਇੱਕ ਇਲਾਕਾ ਹੈ। ਉਹਨਾਂ ਦੇ ਲਫ਼ਜ਼ਾਂ ਚੋਂ ਕੁਝ ਸਪਸ਼ਟ ਨਹੀਂ ਹੋਇਆ ਵੀ ਕੌਣ ਨੇ, ਪਰ ਉਹਨਾਂ ਦੇ ਲਫ਼ਜ਼ ਸ਼ੁੱਧ ਆਤਮਾ ਚੋਂ ਨਿਕਲੇ, ਪਵਿੱਤਰਤਾ ਚੋਂ ਨਿਕਲੇ, ਸੱਚ ਦੇ ਪਹਿਰੇਦਾਰੀ ਵਾਲੇ ਰਹੇ, ਸੱਚ ਦੇ ਪੱਖ 'ਚ ਖੜੇ। ਉਹਨਾਂ ਦੇ ਲਫ਼ਜ਼ਾਂ ਦੀ ਹੇਰਾਫੇਰੀ ਨੂੰ ਨਹੀਂ ਵੇਖਿਆ ਗਿਆ, ਬਦਲਾਓ ਨੂੰ ਨਹੀਂ ਵੇਖਿਆ ਗਿਆ, ਭਾਵਨਾ ਨੂੰ ਵੇਖਿਆ ਗਿਆ। ਸੋ ਭਗਤ ਜੀ ਮਹਾਰਾਜ ਕਹਿੰਦੇ ਨੇ ਜਹਾਂ ਝੂਠ ਤਹ ਪਾਪ। ਝੂਠ ਦਾ ਅਰਥ ਇਸ ਜਗ੍ਹਾ ਦੇ ਉੱਤੇ ਮਨ ਦੀ ਮੈਲ। ਜਦੋਂ ਅੰਦਰ ਖੋਟਾ ਹੋ ਜਾਏ, ਅੰਦਰ ਦਾ ਖੋਟ ਹੀ ਝੂਠ ਹੈ। ਧਿਆਨ ਵਿੱਚ ਰੱਖੀਏ, ਲਫ਼ਜ਼ਾਂ ਦੀ ਖੇਡ, ਸ਼ਬਦਾਂ ਦੀ ਬਣਤਰ ਨਹੀਂ ਹੈ ਇੱਥੇ। ਅੰਦਰ ਦਾ ਖੋਟ ਹੀ ਝੂਠ ਹੈ। ਜਦੋਂ ਮਨ ਖੋਟਾ ਹੈ, ਵਿਕਾਰਗ੍ਰਸਤ ਹੈ, ਮੈਲ ਨਾਲ ਭਰਿਆ ਹੈ, ਦੁਰਭਾਵਨਾ ਸਾਡੇ ਅੰਦਰ ਹੈ, ਤਾਂ ਅਸੀਂ ਝੂਠੇ ਹਾਂ। ਸ਼ਬਦ ਭਾਵੇਂ ਕਿਹੋ ਜਿਹੇ ਵੀ ਬੋਲੇ ਜਾਣ, ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ।
ਤੋ ਜਿੱਥੇ ਖੋਟ ਹੋਏਗਾ ਅੰਦਰ, ਉੱਥੇ ਪਾਪ ਧਾ ਕੇ ਤੁਹਾਡੇ ਅੰਦਰ ਇਕੱਠਾ ਹੁੰਦਾ ਜਾਏਗਾ। ਕਰਮ ਉਹੋ ਜਿਹਾ ਖੋਟਾ ਹੋਏਗਾ, ਜਿੰਨੇ ਕਰਮ ਖੋਟੇ ਹੁੰਦੇ ਜਾਣਗੇ ਓਨੇ ਪਾਪ ਇਕੱਠੇ ਹੁੰਦੇ ਜਾਣਗੇ। ਬੰਦਾ ਉਹਨਾਂ ਦੇ ਬੋਝ ਥੱਲੇ ਦੱਬਿਆ ਜਾਏਗਾ। ਅਭਿਆਸ ਹੀ ਗੁਨਾਹਾਂ ਦਾ ਹੋਏਗਾ। ਤੋ ਸਾਹਿਬ ਜੀ ਅਗਲੇਰੇ ਬਚਨ ਵਿੱਚ ਕਹਿੰਦੇ ਨੇ, ਜਹਾਂ ਲੋਭ ਤਹ ਕਾਲ ਹੈ। ਜਿੱਥੇ ਹਵਸ ਆ ਜਾਏ ਜੀਵਨ 'ਚ, ਜੋ ਕੁਝ ਵੀ ਦਿਸ ਰਿਹਾ ਹੈ, ਜੋ ਕੁਝ ਵੀ ਕਿਸੇ ਕੋਲ ਹੈ, ਜੋ ਕੁਝ ਵੀ ਫਲਾਂ ਦਾ ਹੈ, ਸਭ ਮੇਰਾ ਹੋ ਜਾਏ। ਹਵਸ। ਕਿਸੇ ਕੋਲ ਵਸਤੂ ਵੇਖੀ, ਮਨ ਉਦਾਸ ਹੋ ਗਿਆ, ਨਿਰਾਸ਼ ਹੋ ਗਿਆ, ਮੇਰੇ ਕੋਲ ਕਿਉਂ ਨਹੀਂ ਹੈ। ਇੱਕ ਲਾਲਚ, ਇੱਕ ਅੰਦਰ ਭੁੱਖ ਜਿਹੜੀ ਕਦੇ ਪੂਰੀ ਨਹੀਂ ਹੁੰਦੀ, ਤਰਸੇਵਾ ਪੈਦਾ ਕਰ ਦਿੰਦੀ ਉਹ ਤੁਹਾਡੇ ਅੰਦਰ, ਆ ਵੀ ਨਹੀਂ ਹੈ, ਆ ਵੀ ਨਹੀਂ ਹੈ, ਆ ਵੀ ਨਹੀਂ ਹੈ। ਫਿਰ ਉਹ ਦੂਜੀ ਆਵਾਜ਼ ਅੰਦਰੋਂ ਆਉਂਦੀ, ਉਹਦੇ ਕੋਲ ਕਿਉਂ ਹੈ, ਮੇਰੇ ਕੋਲ ਕਿਉਂ ਨਹੀਂ, ਉਹਦੇ ਕੋਲ ਕਿਉਂ ਹੈ, ਮੇਰੇ ਕੋਲ ਕਿਉਂ ਨਹੀਂ। ਇਹ ਇਹੋ ਜਿਹੀ ਬਿਮਾਰੀ ਹੈ ਜਿਹੜੀ ਤੁਹਾਨੂੰ ਸਾਰੀ ਦੁਨੀਆ ਦੇ ਪਦਾਰਥ ਹਾਸਲ ਕਰਕੇ ਵੀ ਦੂਰ ਨਹੀਂ ਹੁੰਦੀ, ਲਾ ਇਲਾਜ ਰੋਗ ਹੈ। ਅੰਦਰੋਂ ਬੰਦੇ ਦੇ ਅੰਦਰ ਜਦੋਂ ਇਹ ਚੀਜ਼ ਪੈਦਾ ਹੁੰਦੀ ਹੈ ਤੇ ਫਿਰ ਉਹ ਜਿਹਦੇ ਕੋਲ ਕੋਈ ਚੀਜ਼ ਵੇਂਹਦਾ ਹੈ ਉਹਨੂੰ ਈਰਖਾ ਵੀ ਜਾਗਦੀ ਹੈ, ਬੇਚੈਨ ਹੁੰਦਾ। ਜੋ ਕੁਝ ਉਹਦੇ ਕੋਲ ਹੁੰਦਾ ਉਹਨੂੰ ਇੰਜੋਏ ਨਹੀਂ ਕਰ ਪਾਉਂਦਾ, ਉਹਨੂੰ ਮਾਣ ਨਹੀਂ ਪਾਉਂਦਾ, ਉਹਦਾ ਸ਼ੁਕਰ ਨਹੀਂ ਕਰਦਾ, ਉਲਾਂਭਿਆਂ 'ਚ ਜੀਣਾ ਸ਼ੁਰੂ ਕਰ ਦਿੰਦਾ ਹੈ, ਸ਼ਿਕਵਿਆਂ 'ਚ ਰਹਿਣਾ ਸ਼ੁਰੂ ਕਰ ਦਿੰਦਾ ਹੈ। ਤੋ ਉਹ ਆਪਣੀ ਇਸ ਅੰਦਰ ਦੀ ਇਸ ਬਿਮਾਰੀ ਦਾ ਇੰਨਾ ਗਹਿਰਾ ਸ਼ਿਕਾਰ ਹੋ ਜਾਂਦਾ ਹੈ ਕਿ ਉਹਨੂੰ ਕਿਤੇ ਵੀ ਮਾਨਸਿਕ ਟਿਕਾਅ ਨਹੀਂ ਮਿਲਦਾ। ਇਸ ਨੂੰ ਕਬੀਰ ਜੀ ਮਹਾਰਾਜ ਨੇ ਕਿਹਾ, ਜਹਾਂ ਲੋਭ ਤੈਂ ਕਾਲ ਹੈ। ਉਹ ਆਤਮਿਕ ਮੌਤ ਵਿਆਜਦਾ, ਪਲ ਪਲ ਮਰਨ ਵਾਲਾ ਜੀਵਨ ਜਿਉਂਦਾ ਹੈ। ਜਿੱਥੇ ਬੇਚੈਨੀ ਹੋਵੇ, ਈਰਖਾ ਹੋਵੇ, ਉਦਾਸੀ ਹੋਵੇ, ਸ਼ਿਕਵੇ ਹੋਣ, ਇਸ ਤੋਂ ਵੱਡੀ ਆਤਮਿਕ ਅੰਦਰ ਦੀ ਮੌਤ ਹੋਰ ਕੀ ਹੋ ਸਕਦੀ ਹੈ? ਤੁਸੀਂ ਸੋਚੋ, ਜਿਸ ਬੰਦੇ ਦੀ ਬਿਰਤੀ, ਮਨ ਔਰ ਸੁਰਤ ਇਹਨਾਂ ਚੀਜ਼ਾਂ ਵਿੱਚ ਇੰਨੀ ਗ੍ਰਸਤ ਹੈ ਵੀ ਪਲ ਪਲ ਉਹ ਬੇਚੈਨ ਹੁੰਦਾ ਹੈ, ਪਲ ਪਲ ਉਹਨੂੰ ਕਿਸੇ ਨੂੰ ਵੇਖ ਕੇ ਖਿਝ ਆਉਂਦੀ ਹੈ, ਉਹਦੇ ਅੰਦਰ ਮਾਯੂਸੀ ਛਾ ਜਾਂਦੀ ਹੈ ਜਦੋਂ ਕਿਸੇ ਨੂੰ ਦੇਖਦਾ ਹੈ, ਫਿਰ ਉਹ ਸ਼ਿਕਵੇ ਕਰਦਾ ਹੈ, ਉਲਾਂਭੇ ਕਰਦਾ ਹੈ। ਜਿਹੜਾ ਇਸ ਘੁੰਮਣ ਘੇਰੀ ਵਿੱਚ ਪਿਆ ਹੈ, ਉਹਦੀ ਜ਼ਿੰਦਗੀ ਦਾ ਸਵਾਦ ਕੀ ਹੈ?
ਉਹ ਤਾਂ ਕੌਡੀਆਂ ਤੋਂ ਵੀ ਖੋਟਾ ਜੀਵਨ ਜੀਂਦਾ ਹੈ। ਉਹਦੀ ਜ਼ਿੰਦਗੀ ਨੂੰ ਜ਼ਿੰਦਗੀ ਨਹੀਂ ਮੰਨਿਆ ਮਹਾਰਾਜ ਨੇ। ਉਹਨੂੰ ਸਤਿਗੁਰੂ ਨੇ ਕਿਹਾ ਤਾਂ ਸੂਲੀ ਤੇ ਚੜ੍ਹਿਆ, ਫਾਹੇ ਲੱਗਿਆ, ਮੌਤ ਵਿਹਾਜ ਰਿਹਾ। ਇਹ ਤਾਂ ਮਰਨ ਵਾਲੀ ਖੇਡ ਹੈ ਜਿਹੜੀ ਇਹ ਖੇਡ ਰਿਹਾ। ਅੰਦਰੋਂ ਮਰਦਾ ਤੇ ਕਿਰਦਾ ਜਾਂਦਾ ਹੈ। ਜਹਾਂ ਲੋਭ ਤਹ ਕਾਲ ਹੈ, ਜਹਾਂ ਖਿਮਾ ਤਹ ਆਪ। ਪਰ ਜਿੱਥੇ ਖਿਮਾ ਦਾ ਸੁਭਾਅ ਹੈ, ਅਣਡਿੱਠ ਕਰਨ ਦਾ ਸੁਭਾਅ, ਤਿਆਗ ਦੇਣ ਦਾ ਸੁਭਾਅ, ਕਿਸੇ ਦਾ ਬੋਝ, ਕਿਸੇ ਦੇ ਪਾਪ ਦਾ ਬੋਝ ਆਪਣੇ ਤੇ ਨਾ ਚੁੱਕਣਾ, ਬਰਡਨ ਨਾ ਲੈਣਾ। ਤੁਸੀਂ ਵੇਖੋ ਸਾਡੇ 'ਚ ਸੁਭਾਅ ਹੈ ਵੀ ਕਿਸੇ ਦੇ ਪਰਿਵਾਰ ਵਿੱਚ ਕੋਈ ਗੱਲ ਹੋਈ ਹੋਵੇ, ਵਾਪਰਦਾ ਸੰਸਾਰ ਹੈ ਜੀ, ਕਿਸੇ ਨਾਲ ਕੁਝ ਵੀ ਦੁਨੀਆ 'ਚ ਵਾਪਰ ਸਕਦਾ ਹੈ, ਪੋਸੀਬਲ ਹੈ। ਪਹਿਲੀ ਗੱਲ ਇਹਨੂੰ ਇਵੇਂ ਸਮਝੀਏ, ਦੁਨੀਆ ਵਿੱਚ ਹਰ ਚੀਜ਼ ਪੋਸੀਬਲ ਹੈ, ਜੋ ਤੁਸੀਂ ਨਹੀਂ ਸੋਚਿਆ ਉਹ ਵੀ ਵਾਪਰ ਜਾਂਦਾ ਹੈ, ਉਹ ਵੀ ਹੋ ਜਾਂਦਾ ਹੈ। ਕੋਈ ਖੁਸ਼ਹਾਲ ਹੈ, ਕੱਲ੍ਹ ਨੂੰ ਦੁਖੀ ਹੋ ਸਕਦਾ ਹੈ, ਕਿਸੇ ਪਰਿਵਾਰ 'ਚ ਇਤਫਾਕ ਹੈ, ਕੱਲ੍ਹ ਨੂੰ ਕੋਈ ਕਲੇਸ਼ ਹੋ ਸਕਦਾ ਹੈ। ਸਾਰੇ ਬੰਦਿਆਂ ਦੇ ਸੁਭਾਅ ਇੱਕੋ ਜਿਹੇ ਨਹੀਂ ਨਾ ਹੁੰਦੇ। ਪਰ ਸਾਡੇ ਅੰਤਰਾਤਮਾ ਵਿੱਚ ਇੱਕ ਚੀਜ਼ ਹੈ, ਵੈਸੇ ਇਸ ਚੀਜ਼ ਨੂੰ ਨੋਟ ਕਰਨਾ ਚਾਹੀਦਾ ਸਾਨੂੰ। ਜੇ ਅਸੀਂ ਇਹ ਸੁਭਾਅ ਬਦਲਾਂਗੇ ਤਾਂ ਬੜੇ ਸੌਖੇ ਰਵਾਂਗੇ, ਪਰ ਜੇ ਇਹ ਸੁਭਾਅ ਕਿਸੇ ਸਮਾਜ ਦਾ ਆਮ ਸੁਭਾਅ ਬਣ ਜਾਏ ਤੇ ਬੜੀ ਸਮੱਸਿਆ ਖੜ੍ਹੀ ਹੋ ਜਾਂਦੀ ਹੈ। ਇਕੱਲੇ ਬੰਦੇ ਦਾ ਹੋਵੇ ਤੇ ਗੱਲ ਹੋਰ ਹੁੰਦੀ ਹੈ, ਜੇ ਬਹੁਤੇ ਲੋਕਾਂ ਦਾ ਬਣ ਜਾਏ ਨਾ ਸਮਾਜ 'ਚ, ਤੇ ਇਹਨੂੰ ਫਿਰ ਸਦੀਆਂ ਲੱਗਦੀਆਂ ਨੇ ਬਦਲਣ ਉੱਤੇ, ਕਿਉਂਕਿ ਇੱਕ ਵੱਡੀ ਬਿਮਾਰੀ ਬਣ ਜਾਂਦੀ, ਮਹਾਂਮਾਰੀ ਬਣ ਜਾਂਦੀ ਹੈ। ਉਹਦੇ ਲਈ ਜ਼ੋਰ ਵੀ ਜ਼ਿਆਦਾ ਲੱਗਦਾ ਹੈ, ਸਮਾਂ ਵੀ ਵੱਧ ਲੱਗਦਾ ਹੈ ਉਹਨੂੰ ਤਬਦੀਲ ਕਰਨ ਦੇ ਉੱਤੇ। ਇੱਕ ਤਾਂ ਅਸੀਂ ਜਦੋਂ ਦੂਜਿਆਂ ਨਾਲ ਗੱਲ ਕਰਾਂਗੇ ਨਾ, ਆਪਣੇ ਸ਼ਰੀਕੇ ਰਿਸ਼ਤੇਦਾਰਾਂ ਦੀ ਬਦਖੋਈ ਜ਼ਰੂਰ ਕਰਾਂਗੇ। ਤੁਸੀਂ ਨੋਟ ਕਰਨਾ, ਕਈ ਵਾਰ ਅਸੀਂ ਆਪਣੇ ਸ਼ਰੀਕੇ ਦੀ, ਚਾਚੇ ਤਾਇਆਂ ਦੀ, ਰਿਸ਼ਤੇਦਾਰਾਂ ਦੀ, ਘਰ ਪਰਿਵਾਰ ਦੇ ਕੁਝ ਜੀਆਂ ਦੀ, ਜਿਨ੍ਹਾਂ ਨਾਲ ਸਾਡੀ ਬਹੁਤੀ ਤੰਦ ਨਹੀਂ ਰਲਦੀ ਸੁਭਾਅ ਦੀ, ਅਸੀਂ ਉਹਨਾਂ ਦੀ ਬਦਖੋਈ ਕਰਨ ਨੂੰ ਝਿਜਕਦੇ ਨਹੀਂ। ਉਹਦਾ ਇੱਕ ਇਫੈਕਟ ਇਹ ਪੈਂਦਾ ਵੀ ਸਾਨੂੰ ਆਦਤ ਪੈ ਜਾਂਦੀ ਏ ਆਪਣਾ ਖੋਟ ਦੂਜਿਆਂ ਨੂੰ ਵਿਖਾਉਣ ਦੀ, ਤੇ ਅਗਲਾ ਜੇ ਆ ਕੇ ਮੁੜ ਕੇ ਸਾਡੇ ਪਰਿਵਾਰ ਦੇ ਜੀਅ ਨੂੰ ਦੱਸਦਾ ਤੇ ਸਮੱਸਿਆ ਹੋਰ ਵੀ ਗੰਭੀਰ ਹੋ ਜਾਂਦੀ ਹੈ। ਸਾਡੇ ਪਰਿਵਾਰ ਦਾ ਜੀਅ ਕਹਿੰਦਾ ਵੀ ਤੂੰ ਲੋਕਾਂ ਕੋਲ ਜਾ ਕੇ ਘਰ ਦੀਆਂ ਗੱਲਾਂ ਕਰਦਾ, ਸਾਡਾ ਪਰਿਵਾਰਕ ਵਿਸ਼ਵਾਸ ਖਤਮ ਹੋ ਜਾਂਦਾ। ਫਿਰ ਹੋਰ ਚੀਜ਼ ਨੋਟ ਕਰਨਾ, ਸਾਨੂੰ ਇੱਕ ਇਹ ਵੀ ਵਹਿਮ ਹੁੰਦਾ ਵੀ ਦੂਜੇ ਸਾਡੇ ਨਾਲੋਂ ਜ਼ਿਆਦਾ ਚੰਗੇ ਨੇ ਤੇ ਅਸੀਂ ਲੋਕਾਂ ਨਾਲੋਂ ਜ਼ਿਆਦਾ ਮਾੜੇ ਹਾਂ।
ਆਪਣਾ ਅਸੀਂ ਖੋਟ ਵਿਖਾਉਂਦੇ ਰਹਾਂਗੇ, ਦੂਜਿਆਂ ਦੀਆਂ ਉਦਾਹਰਨਾਂ ਲੈਂਦੇ ਰਵਾਂਗੇ, ਵੇਖੋ ਫਲਾਨੇ ਦੇ ਪਰਿਵਾਰ 'ਚ ਐਵੇਂ, ਫਲਾਨੇ ਦੇ ਪਰਿਵਾਰ, ਉਹਨੂੰ ਅਸੀਂ ਫਿਰ ਸਮੱਸਿਆ ਬਣਾ ਲੈਂਦੇ ਹਾਂ ਆਪਣੇ ਆਪ ਲਈ ਵੀ ਉਹਨਾਂ ਦੀ ਫੈਮਿਲੀ ਤਾਂ ਜ਼ਿਆਦਾ ਵਧੀਆ ਸਾਡੇ ਨਾਲੋਂ, ਉਹਨਾਂ ਦੇ ਬੱਚੇ ਜ਼ਿਆਦਾ ਚੰਗੇ ਨੇ, ਉਹਨਾਂ ਦੀਆਂ ਨਹੁੰਆਂ ਜ਼ਿਆਦਾ ਚੰਗੀਆਂ ਨੇ, ਉਹਨਾਂ ਦੇ ਮੁੰਡੇ, ਉਹਨਾਂ ਦੀਆਂ ਧੀਆਂ, ਉਹਨਾਂ ਦਾ ਪਰਿਵਾਰ ਜ਼ਿਆਦਾ ਬਿਹਤਰ ਹੈ। ਉਹ ਸਾਡੇ ਲਈ ਸਮੱਸਿਆ ਬਣ ਜਾਂਦੀ ਹੈ। ਜਦੋਂ ਅਸੀਂ ਆਪਣੇ ਜੀਆਂ ਕੋਲ ਆ ਕੇ ਕਹਿੰਦੇ ਹਾਂ ਵੀ ਤੁਸੀਂ ਤੇ ਘਟੀਆ ਹੋ, ਉਹਨਾਂ ਨੂੰ ਵੇਖੋ, ਉਹ ਫਿਰ ਇੱਕ ਬੇਵਿਸ਼ਵਾਸੀ ਪੈਦਾ ਹੋ ਜਾਂਦੀ ਹੈ। ਅਸੀਂ ਆਪਣੀ ਚੀਜ਼ ਨੂੰ ਆਪਣੇ ਢੰਗ ਨਾਲ ਸੁਧਾਰੀਏ, ਉਹ ਜ਼ਿਆਦਾ ਵਧੀਆ ਰਹਿੰਦੀ ਹੈ। ਜੇ ਤੁਸੀਂ ਦੂਜੇ ਦੀ ਉਦਾਹਰਣ ਨੂੰ ਆਪਣੇ ਘਰ 'ਚ ਲਾਗੂ ਕਰਕੇ ਕਰੋਗੇ, ਸਮੱਸਿਆ ਖੜ੍ਹੀ ਹੋਏਗੀ, ਕਿਉਂਕਿ ਉਹਨਾਂ ਦਾ ਜੀਵਨ ਢੰਗ ਤੇ ਤੁਹਾਡਾ ਜੀਵਨ ਢੰਗ ਵੱਖਰਾ ਵੱਖਰਾ ਹੈ। ਫਿਰ ਇਹਦੇ ਇੱਕ ਆਪੋਜ਼ਿਟ ਵੀ ਅਸੀਂ ਆਪਣੀ ਗੱਲ ਨੂੰ ਖੁਦ ਰੱਦ ਕਰਨ ਵਾਲੀ ਵੀ ਇੱਕ ਆਦਤ ਅਪਣਾਈ ਹੈ। ਉਹ ਇਹ ਹੈ ਕਿ ਜੇ ਤਾਂ ਅਸੀਂ ਕਿਸੇ ਦੀ ਸ਼ੋਭਾ ਕਰਨ ਲੱਗ ਪਈਏ ਤਾਂ ਵੀ ਹੱਦੋਂ ਵੱਧ ਕਰਦੇ ਹਾਂ, ਜੇ ਕਿਸੇ ਦੀ ਬਦਖੋਈ ਕਰਨ ਲੱਗੀਏ ਤਾਂ ਵੀ ਹੱਦੋਂ ਵੱਧ ਕਰਦੇ ਹਾਂ। ਸ਼ੋਭਾ ਕਰਨ ਲੱਗੇ ਅਸੀਂ ਅਗਲੇ ਨੂੰ ਰੱਬ ਬਣਾ ਕੇ ਹਟਦੇ ਹਾਂ, ਬਦਖੋਈ ਕਰਨ ਲੱਗਿਆਂ ਉਹਨੂੰ ਜ਼ਮੀਨ 'ਚ ਨੱਪ ਕੇ ਹਟਦੇ ਹਾਂ। ਜਦੋਂ ਕਿ ਔਗਣ ਦੀ ਵੀ ਇੱਕ ਲਿਮਟ ਹੈ ਤੇ ਗੁਣ ਦੀ ਵੀ ਇੱਕ ਲਿਮਟ ਹੈ। ਉਹਦੇ 'ਚ ਜੇ ਕੋਈ ਚੰਗੀ ਗੱਲ ਹੈ ਤੇ ਉਹ ਚੰਗੀ ਰਹੇਗੀ, ਮਾੜੀ ਹੈ ਤੇ ਮਾੜੀ ਰਹੇਗੀ। ਪਰ ਸਾਨੂੰ ਜੇ ਕਿਸੇ ਦਾ ਵੀਕ ਪੁਆਇੰਟ ਮਿਲ ਜਾਏ ਵੀ ਉਹਦੇ 'ਚ ਇਹ ਔਗਣ ਹੈ, ਉਹਦੇ 'ਚ ਦੋਸ਼ ਹੈ, ਜਾਂ ਉਹਦੀ ਫੈਮਿਲੀ 'ਚ ਆਹ ਘਟਨਾ ਘਟੀ ਹੈ, ਜਾਂ ਫਲਾਂ ਨੇ ਆਹ ਗਲਤੀ ਕੀਤੀ ਹੈ, ਤੁਸੀਂ ਵੇਖਣਾ ਉਹਦੇ ਪ੍ਰਤੀ ਅਸੀਂ ਇੰਨੀਆਂ ਗੱਲਾਂ ਕਰਾਂਗੇ, ਇੰਨੀਆਂ ਗੱਲਾਂ ਬਹਿ ਬਹਿ ਕੇ ਕਰਾਂਗੇ, ਸਮਾਂ ਕੱਢ ਕੱਢ ਕੇ ਅਸੀਂ ਇੱਕ ਮੀਟਿੰਗ ਅਰੇਂਜ ਕਰ ਲੈਂਦੇ, ਜਿੱਥੇ ਵੀ ਗੁਰਦੁਆਰੇ ਜਾਈਏ ਉੱਥੇ, ਘਰੇ ਬੈਠੀਏ ਉੱਥੇ, ਰਿਸ਼ਤੇਦਾਰੀ ਦੇ ਜਾਈਏ ਉੱਥੇ, ਵਿਆਹ 'ਤੇ ਜਾਈਏ ਉੱਥੇ, ਫਿਊਨਲ 'ਤੇ ਜਾਈਏ ਉੱਥੇ, ਹਰ ਜਗ੍ਹਾ ਅਸੀਂ ਉਹਨਾਂ ਦੀ ਚਰਚਾ ਕਰਦੇ ਹਾਂ। ਉਸ ਚਰਚਾ ਦੇ ਵਿੱਚੋਂ ਅਸੀਂ ਟੇਸਟ, ਫਾਇਦਾ ਸਾਨੂੰ ਕੋਈ ਨਹੀਂ, ਇੱਕ ਟੇਸਟ ਹੈ ਜਿਹੜਾ ਕ੍ਰੀਏਟ ਕਰ ਲੈਂਦੇ ਹਾਂ ਅਸੀਂ। ਇਹ ਬੜਾ ਮਾੜਾ ਟੇਸਟ ਹੈ। ਅਸੀਂ ਭੁੱਲ ਜਾਂਦੇ ਹਾਂ ਵੀ ਚਿੱਕੜ ਇਸ ਜਗਤ ਵਿੱਚ ਸਾਰਿਆਂ ਲਈ ਇੱਕੋ ਜਿਹਾ। ਕੱਲ੍ਹ ਨੂੰ ਮੈਂ ਤਿਲਕਿਆ ਤੇ ਮੇਰਾ ਹਾਲ ਵੀ ਇਹੀ ਹੋਣਾ ਹੈ ਜੋ ਮੈਂ ਦੂਜਿਆਂ ਦਾ ਕਰ ਰਿਹਾ। ਉਹਨੂੰ ਛੱਡ ਦਈਏ, ਉਹਦੇ ਨਾਲ ਜੋ ਬੀਤੀ ਜੇ ਤੁਸੀਂ ਉਹਨੂੰ ਸੁਧਾਰ ਨਹੀਂ ਨਾ ਸਕਦੇ ਤੇ ਉਹਦੇ 'ਤੇ ਵਿਅੰਗ ਕਰਨਾ ਵੀ ਛੱਡ ਦਿਓ, ਉਹਦੇ 'ਤੇ ਚਰਚਾ ਕਰਨੀ ਛੱਡ ਦਿਓ। ਹੋ ਸਕਦਾ ਹੈ ਤੁਹਾਡੇ ਇੰਨਾ ਕਰਨ ਨਾਲ ਉਹਦਾ ਬਹੁਤ ਵੱਡਾ ਲਾਭ ਹੋ ਜਾਏ।
ਪਰ ਵੇਖਿਆ ਗਿਆ ਵੀ ਅਸੀਂ ਅਗਲੇ ਨੂੰ ਮਰਨ ਤੱਕ ਮਜਬੂਰ ਕਰ ਦਿੰਦੇ। ਇਹ ਵੀ ਸਮਾਜ ਦੀ ਸਾਡੀ ਹਕੀਕਤ ਹੈ, ਸੱਚਾਈ ਹੈ, ਉਹਨੂੰ ਛੱਡਦੇ ਨਹੀਂ। ਲੋਕਾਂ ਦੇ ਬੋਲਾਂ ਦੇ ਡਰੋਂ ਬਹੁਤ ਵੱਡੇ ਸਟੈਪ ਲੈ ਜਾਂਦੇ ਨੇ ਕਈ ਬੰਦੇ, ਇਮੋਸ਼ਨਲ ਤੌਰ ਦੇ ਉੱਤੇ ਨੁਕਸਾਨ ਕਰ ਬੈਠਦੇ ਨੇ, ਸਟ੍ਰੈਸ ਲੈ ਜਾਂਦੇ ਨੇ, ਦਬਾਅ 'ਚ ਆ ਜਾਂਦੇ ਨੇ, ਜ਼ਿੰਦਗੀਆਂ ਤਬਾਹ ਹੋ ਜਾਂਦੀਆਂ ਨੇ। ਪਰ ਲੋਕ ਨੇ ਕਿ ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਬੋਲਣਾ ਹੈ ਬਸ ਬੋਲੀ ਜਾਣਾ ਹੈ, ਗੱਲਾਂ ਕਰੀ ਜਾਣੀਆਂ ਹਨ, ਚਰਚਾ ਹੋਈ ਜਾਣੀ, ਬੇਫਾਇਦਾ ਚਰਚਾ ਜਿਹਦਾ ਸਾਨੂੰ ਕੋਈ ਲਾਭ ਨਹੀਂ। ਇਹ ਸੁਭਾਅ, ਇਹਦਾ ਮਤਲਬ ਹੈ ਵੀ ਸਾਡੇ ਅੰਦਰ ਸਮੱਸਿਆ ਹੈ। ਅਸੀਂ ਦੂਜੇ 'ਚ ਸਮਝਦੇ ਹਾਂ, ਪਰ ਗੁਰੂ ਸਾਹਿਬ ਕਹਿੰਦੇ ਤੇਰੇ ਅੰਦਰ ਪ੍ਰੋਬਲਮ ਹੈ। ਤੂੰ ਜੋ ਕੁਝ ਇਕੱਠਾ ਕਰ ਰਿਹਾ ਹੈ, ਇਹਦਾ ਤੈਨੂੰ ਕੀ ਲਾਭ ਹੈ, ਤੈਨੂੰ ਕੀ ਫਾਇਦਾ ਹੈ? ਇਸ ਨੂੰ ਛੱਡ ਦੇ, ਇਸ ਨੂੰ ਤਿਆਗ ਦੇ। ਬਿਖੈ ਬਨ ਫੀਕਾ ਤਿਆਗ ਰੀ ਸਖੀਏ, ਨਾਮ ਮਹਾਰਸ ਪੀਓ। ਜਿੱਥੈ ਜਾਏ ਬਈਐ ਭਲਾ ਕਹੀਐ, ਝੋਲ ਅੰਮ੍ਰਿਤ ਪੀਜੈ, ਗੁਣਾ ਕਾ ਹੋਵੇ ਵਾਸੁਲਾ ਕੱਢ ਵਾਸ ਲਈਜੈ। ਤੋ ਹਜ਼ੂਰ ਨੇ ਫਰਮਾਇਆ ਜਹਾਂ ਖਿਮਾ ਤੈ ਆਪ। ਖਿਮਾ, ਖਿਮਾ ਦਾ ਮਤਲਬ ਹੁੰਦਾ ਹੈ ਬਰਦਾਸ਼ਤ ਕੀਤਾ ਹੈ, ਸਹਿਣ ਕੀਤਾ ਹੈ, ਉਹ ਚੀਜ਼ ਨੂੰ ਛੱਡ ਦਿੱਤਾ ਹੈ, ਉਹਦਾ ਭਾਰ ਨਹੀਂ ਚੁੱਕਿਆ। ਜਿੱਥੇ ਖਿਮਾ ਦਾ ਸੁਭਾਅ ਹੋਏਗਾ ਉੱਥੇ ਪਰਮੇਸ਼ਰ ਜੀ ਆਪ ਵਰਤ ਰਹੇ ਹਨ, ਉੱਥੇ ਉਹਨਾਂ ਦੀ ਰਹਿਮਤ ਹੈ, ਉੱਥੇ ਉਹਨਾਂ ਦੀ ਕਿਰਪਾ ਹੈ, ਉੱਥੇ ਜੀਵ ਆਪਣੇ ਮੂਲ ਨੂੰ ਪਛਾਣ ਲੈਂਦਾ ਹੈ। ਸਾਹਿਬ ਕਿਰਪਾ ਕਰਨ, ਅਗਲੇਰੇ ਵਾਕ ਅਗਲੇ ਦੀਵਾਨਾਂ ਵਿੱਚ ਸਾਂਝੇ ਕਰਨ ਦਾ ਯਤਨ ਕਰਾਂਗੇ। ਮਹਾਰਾਜ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣ। ਅਦਬ ਸਹਿਤ ਗੁਰੂ ਫਤਿਹ ਨਾਲ ਸਾਂਝ ਬਣਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।